ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਪਸ਼ੂ ਦੀ ਇੱਥੇ ਹੀ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਤਹਿਸੀਲ ਅਜਨਾਲਾ ਹਨਾ?
ਹਾਂਜੀ ਹਾਂਜੀ।
ਲਾਗੇ ਅਟਾਰੀ ਵਾਹਗਾ ਬਾਰਡਰ?
ਹਾਂ, 5 ਕਿਲੋ ਆਪਣਾ ਅਟਾਰੀ ਆ ਤੇ 4 ਕਿਲੋਮੀਟਰ ਚਗਾਵਾਂ ਆਪਣਾ ਹਰਪ੍ਰੀਤ।
ਠੀਕ ਹੈ। ਤੇ ਇੱਥੋਂ ਓਨਾ ਕੁ ਆਪਾਂ ਨੂੰ ਅੰਮ੍ਰਿਤਸਰ ਹੋਣਾ ਤੇ ਓਨਾ ਕੁ ਅਜਨਾਲਾ ਹਨਾ?
ਹਾਂਜੀ ਹਾਂਜੀ। ਹਾਂ, ਓਨਾ ਕੁ ਆ।
ਠੀਕ ਹੈ।
ਹਾਂਜੀ ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 914594925 ਜੀ।
ਤੇ ਅੱਜ ਦੋ ਆ ਤੇ ਦੋਵੇਂ ਸੂਈਆਂ ਸਵਾਈਆਂ ਹਨਾ?
ਹੈਗੀ ਤੇ ਜ਼ਿਆਦੀਆਂ, ਰਾਤੀ ਕੋਈ ਵੀਰ ਵੇਚਣ ਵਾਲਾ ਲੈ ਗਿਆ, ਉਹਨੇ ਵੀਡੀਓ ਬਣਾਉਣੀ ਸੀ।
ਅੱਛਾ।
ਤੇ ਉਹ ਵੇਚਣ ਵਾਲੇ ਲੈ ਗਿਆ ਆਪਣੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂ।
ਤੇ ਜਿਹੜੀ ਪਹਿਲੇ ਨੰਬਰ ਤੇ ਹੈਗੀ ਜਰਸੀ ਕ੍ਰੋਸ 'ਚ ਆ।
ਜਰਸੀ ਕ੍ਰੋਸ ਹਰਪ੍ਰੀਤ ਜੀ।
ਕੱਦ ਵੀ ਇਹਦਾ ਜਰਸੀ ਕ੍ਰੋਸ ਦੇ ਹਿਸਾਬ ਨਾਲ ਹੀ ਆ, ਪਰ ਥੱਲਿਓਂ ਜਿਹੜੀ ਬੜੇ ਕਮਾਲ ਦੀ ਆ।
ਹਾਂ।
ਕਰੀਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਹੈਗੀ ਠੰਡੀ ਧੀਰੀ ਹਰਪ੍ਰੀਤ ਜੀ। ਵੇਖੋ।
ਦੇਖ ਸਕਦੇ ਸ਼ਾਂਤ ਸੁਭਾਅ ਦੀ ਆ ਜਿਹੜੀ ਪੂਰੀ। ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇਹਨੂੰ ਇੱਕ। ਬਾਕੀ ਇਹ ਆ ਵੀ ਭਾਵੇਂ ਉੱਪਰੋਂ ਬਹੁਤੀ ਵੱਡੀ ਨਹੀਂ ਹੈ, ਬਸ ਥੱਲਿਓਂ ਜਿਹੜੀ ਪੂਰੇ ਕਮਾਲ ਦੀ ਹੈ।
ਐ ਠੰਡੀ ਧੀਰੀ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਕਰੋ
ਆਹ ਵੇਖ ਸਕਦੇ।
ਹਾਂ, ਠੰਡੀ ਧੀਰੀ।
ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ 10 11 ਦਿਨ ਹੋ ਗਿਆ ਆ ਵੱਛਾ ਜੀ।
ਆਹ ਬੱਚਾ ਜੀ ਇਹਦਾ।
ਬੱਚੇ ਨੂੰ, ਹਾਂ।
ਬੱਚਾ ਜਿਹੜਾ ਕਾਫੀ ਪਲਿਆ ਵਾ।
ਵੱਛਾ ਪਲਿਆ ਤਾਂ ਟੁਕੜੇ ਲੱਸੀ ਰਹਿ ਗਈ ਆ।
ਤਾਂ ਹੀ ਥੋੜੀ ਲੱਪੇ ਜੀ ਆ।
ਐ ਟਾਈਮ ਹਰਪ੍ਰੀਤ ਜਿਹੜਾ ਥੱਲੇ ਦੁੱਧ ਹੋਊਗਾ ਨਾ, ਐ ਟਾਈਮ ਜਿਹੜਾ ਲੀਟਰ ਨਾਲ ਮੇਰੇ ਨਾਲ ਪੂਰਾ 20 ਕਿਲੋ ਮਿਣ ਕੇ ਦਵਾਂਗੇ ਆਪਾਂ।
ਹਾਂਜੀ। ਤਿਆਰ ਮੌਕੇ ਤੇ।
ਪੂਰਾ ਕੰਡੇ ਤੇ ਜਿਹੜਾ ਚੜਾ ਕੇ ਦਵਾਂਗੇ ਆਪਾਂ ਹਰਪ੍ਰੀਤ ਜੀ।
ਅੱਛਾ, ਠੀਕ ਹੈ।
ਹਾਂ।
ਤੇ ਮੁੱਲ ਇਹਦਾ
ਮੁੱਲ ਹਰਪ੍ਰੀਤ ਦਾ ਨਿੱਕਾ ਜਿਹਾ ਹੀ ਆ, 80,000 ਦੀ ਦੇ ਦਈਏ।
ਕਿੰਨਾ? 80,000 ਦੇ ਨਹੀਂ ਜਾਣੀ ਜੀ।
ਹਾਂਜੀ।
ਜੇ ਕੱਦ ਓਡਾ ਹੁੰਦਾ ਫਿਰ ਚੱਲ ਜਾਣੀ ਸੀ।
ਚਲੋ 75 ਦੀ ਦੇ ਦਿੰਦੇ।
70 ਦੀ ਦਈਏ।
70 ਦੀ, ਚਲ 65 ਦੀ ਰੁਪਈਏ ਪਹੁੰਚ ਕਰ ਦਿੰਦੇ ਆਪਾਂ।
100 ਕਿਲੋਮੀਟਰ ਤੱਕ?
100 ਕਿਲੋਮੀਟਰ ਤੱਕ।
ਤੇ ਹੋਰ ਕਰ ਦੋਗੇ ਮਾਣ ਤਾਨ?
ਥੋੜਾ ਬਹੁਤਾ ਰੁਪਈਏ ਕਰ ਦਾਂਗੇ।
ਚਲੋ।
ਪੂਰੇ 62,000 ਰੁਪਏ ਦੀ ਆਪਾਂ ਹਰਪ੍ਰੀਤ ਜੀ ਦਵਾਂਗੇ।
ਅੱਛਾ, 62,000।
ਪਰ ਇੰਨੇ ਦੀ ਆਉਂਦੀ ਨਹੀਂ, 20 ਕਿਲੋ ਦੁੱਧ ਮੇਰੇ ਘਰੋਂ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਚੋ ਖੜੇ।
ਬਾਕੀ ਇਹ ਵੀ ਇਹਨਾਂ ਦਾ ਦੁੱਧ ਵੀ ਮੋਟਾ ਹੁੰਦਾ ਵਾ, ਚੰਗੀ ਫੈਟ ਵਾਲਾ ਦੁੱਧ।
ਹਾਂ, ਚੰਗੀ ਫੈਨ ਇਹ ਮੱਝ ਹੀ ਹਰਪ੍ਰੀਤ ਜੀ, ਗਾਂ ਨਹੀਂ ਇਹ।
ਹਾਂਜੀ ਹਾਂਜੀ,
ਮੱਝਾਂ ਵਾਲਾ ਹਿਸਾਬ ਜਰਸੀ ਆ,
ਸੰਘਣਾ ਦੁੱਧ ਹੈਗੀ, ਇੱਕ ਹਿਸਾਬ ਦੀ ਜਰਸੀ ਆ, ਬਸ ਰੰਗ ਇਹਦਾ ਐਚਐਫ ਵਰਗਾ ਵਾ।
ਜਰਸੀ ਜਰਸੀ ਆ। ਹਾਂ, ਦੂਜਾ ਸੂਆ ਸੂਈ ਆ, ਕਾਲੀ ਜਰਸੀ, ਦੋ ਤਿੰਨ ਭਾਤਾਂ 'ਚ ਆ ਜਾਂਦੀਆਂ ਇਹ।
ਹਾਂਜੀ ਹਾਂਜੀ, ਕ੍ਰੋਸ 'ਚ ਆ।
ਹਾਂ, ਕ੍ਰੋਸ ਹੈ।
ਤੇ ਇਹ ਆ ਵੀ ਚਲੋ ਫੈਟ ਚੰਗੀ ਹੁੰਦੀ ਆ ਤੇ ਸਟਾਲਿਆਂ 'ਚ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ, ਹਨਾ?
ਹਾਂ, ਫੈਟ ਚੰਗੀ ਆ ਜਾਣੀ ਹਰਪ੍ਰੀਤ ਜੀ। ਹਰਪ੍ਰੀਤ ਪਹਿਲੇ ਸੂਏ ਵੀ ਘਰ ਵਾਲੇ ਆਂਦੇ ਵੀ 18 19 18 19 ਕਿਲੋ ਦਿੰਦੀ ਰਹੀ ਆ।
ਹਾਂਜੀ ਹਾਂਜੀ
ਤੇ ਮੰਨ ਲਓ ਵੀ ਅਜੇ 11 12 ਦਿਨ ਹੋਏ ਸੂਈ ਨੂੰ, 20 ਕਿਲੋ ਸਾਡੇ ਘਰ ਹਾਜ਼ਰ ਨਾਜ਼ਰ ਦੁੱਧ ਤਿਆਰ ਆ। ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋ ਕੇ ਲੈ ਜੇ।
ਹਾਂਜੀ ਹਾਂਜੀ, ਤੇ ਹਲੇ ਦੁੱਧੋਂ ਵੱਧ ਵੀ ਜਾਊਗੀ, ਹਨਾ?
ਵਧਣਾ ਹਰਪ੍ਰੀਤ ਜੇ ਮੈਲਾ ਮੂਲਾ ਮਾਰਨਾ ਇਹਨੇ ਤੇ।
ਠੀਕ ਹੈ ਜੀ।
ਹਾਂ,
ਤੇ ਚਲੋ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ,
ਇਹਦਾ ਹਰਪ੍ਰੀਤ ਜੀ ਉਹ ਵੱਛੀ ਉੱਚੀ, ਉਹ ਲਾਲ ਰੰਗ ਦੀ।
ਉੱਚਾ ਬੱਚਾ ਹੈ ਇਹਦਾ। ਆਹ ਉਹਦੀ ਵੱਛੀ ਜੀ, ਵੱਛੀ ਚਲੋ ਕਿਸੇ ਨੇ ਸਾਂਭੀ ਆ, ਪਾਲੀ ਆ ਵੱਛੀ ਉਹ ਤਾਂ।
ਤੇ ਹਰਪ੍ਰੀਤ 1.5 ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਇਹਨੂੰ।
ਅੱਛਾ
ਸਾਨੂੰ ਕੱਲ ਉਹਨਾਂ ਵੀਡੀਓ ਦਿਖਾਈ ਵੀਰ ਉਹਨਾਂ ਨੇ, ਕੋਈ ਵੀਰ ਭਰਾ ਕੋਲ ਉਹਨੂੰ ਵੀਡੀਓ ਦਿਖਾ ਦਾਂਗੇ।
ਅੱਛਾ,
ਤਰੀਕ ਵਾਰ ਉਹਨਾਂ ਜੋ ਲਿਖਿਆ ਬੋਲਿਆ ਇਹ ਘਰ ਵਾਲਿਆਂ ਨੇ।
ਠੀਕ ਹੈ, ਠੀਕ।
ਇਹਦੇ ਥੱਲੇ ਹਰਪ੍ਰੀਤ ਇਸ ਟਾਈਮ 10 ਕਿਲੋ ਦੁੱਧ ਤਿਆਰ ਜੇ, 10 ਕਿਲੋ ਹਰਪ੍ਰੀਤ ਮਿਣ ਕੇ ਦਵਾਂਗੇ ਆਪਾਂ ਤੇ।
10 ਲੀਟਰ ਹੈਗਾ ਦੁੱਧ। ਤੋਰ ਹਾਂ ਫਿਰ ਇੱਕ ਵਾਰੀ।
ਹਾਂ,
ਆਹ ਦੇਖ ਸਕਦੇ ਜੀ ਥਣ ਇਹਦੇ ਵੀ ਲਾਗੇ ਤੋਂ। ਬਾਕੀ ਇਹ ਆ ਵੀ ਰੰਗ ਰੂਪ ਦੀ ਵੀ ਚੰਗੀ ਆ ਤੇ ਥੱਲਿਓਂ ਵੀ ਚੰਗੀ। ਸਾਰਾ ਸਿਆਲ ਇਹਨੇ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਜੇ ਇਹਦੇ ਹਰਪ੍ਰੀਤ ਸੂਣ ਵਾਲੀ ਨਿਕਲ ਆਵੇ ਫਿਰ ਤੇ ਸੱਤੇ ਘਿਓ ਜੋ, ਫਿਰ ਤੇ ਉਦਾਂ ਹੀ 60 65 ਹਜ਼ਾਰ ਦੀ ਹੈਗੀ ਆ।
ਹਾਂਜੀ ਹਾਂਜੀ
ਤੇ ਮਗਰ ਸਾਹੀਵਾਲ ਪਿਓਰ ਵੱਛੀ ਇਹਦੇ।
ਹਾਂਜੀ।
ਇਹ ਹਰਪ੍ਰੀਤ ਜੀ 35,000 ਦੀ ਪਹੁੰਚ ਕਰਤੀ ਆਪਾਂ, 35,000 ਦੀ ਪਹੁੰਚ ਕਰਾ ਲਓ ਜੇ ਕਰਾਉਣਾ ਤਾਂ ਹੋਵੇ।
ਅੱਛਾ, 35,000 ਚ ਪਹੁੰਚ ਕੇ ਕਰ ਦਈਏ ਉਹਨੇ ਕੀ ਮਾਨਤਾ ਨਾਲ 2,000 ਛੱਡ ਦਈਏ।
ਇਹ ਵੀ ਹਰਪ੍ਰੀਤ ਹਾਂ ਨਾ ਜਿਹੜੀ ਹੈ ਨਾ ਪੂਰੇ 30,000 ਦੀ ਪਹੁੰਚ ਕਰਾਂਗੇ।
ਅੱਛਾ, 30,000 ਦੀ ਪਹੁੰਚ, 100 ਕਿਲੋਮੀਟਰ ਤੱਕ ਘਰੇ ਆ ਪਹੁੰਚ, ਹੈ ਨਾ?
ਛੋਟ ਛੱਪਾ ਹੀ ਹੁਣ ਹਰਪ੍ਰੀਤ ਜੀ ਹੋਊਗਾ। ਹਾਂ, 10 ਕਿਲੋ ਦੁੱਧ ਸਾਡੇ ਘਰ ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਬਾਕੀ ਇੱਥੇ ਆਓ, ਆਪਣੀ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਇੱਥੇ ਆਓ ਆਪਣੇ ਜਿੱਦਾਂ ਮਰਜ਼ੀ ਚੋ ਚੋ ਆ ਕੇ ਤਸੱਲੀ ਕਰੋ। ਹਾਂ।